ਮੈਨੂੰ ਮੰਡੀ ਕੋਲੋਂ ਚੱਕਿਆ ਜੀ ਉੱਥੋਂ, ਠੀਕ ਆ, ਮੰਡੀ ਕੋਲੋਂ ਚੱਕ ਕੇ, ਠੀਕ ਆ, ਤੇ ਮੈਨੂੰ ਸਾਰੀ ਦਿਹਾੜੀ ਉਹਨਾਂ ਨੇ ਚੱਕ ਲਿਆ ਤੇ ਆਪਣਾ ਚੰਦ ਬਾਜੇ ਲੈ ਗਏ ਸਿੱਧਾ ਜੀ। ਨਹੀਂ, ਮੈਂ ਮਾੜਾ ਮੋਟਾ ਪਹਿਲਾਂ ਚੱਲ ਕਰਦਾ ਸੀਗਾ, ਪਰ ਮੈਂ ਗੋਲੀ ਜੀਭ ਵਾਲੀ ਖਾਂਦਾ ਸੀਗਾ ਜੀ, ਹੋਰ ਕੁਝ ਵੀ ਨਹੀਂ, ਬਸ ਉਹ ਵੀ ਪੋਸਤ ਖਾਂਦਾ ਸੀ ਪਹਿਲਾਂ ਹੀ ਮੈਂ, ਠੀਕ ਆ, ਕਿਉਂਕਿ ਮਹਿੰਗਾ ਹੀ ਤਾਂ ਨਹੀਂ ਉਹ ਕੀਤਾ। ਠੀਕ ਆ, ਸਾਡੇ ਸ਼ੋਰ ਨੂੰ ਕਹਿੰਦੇ ਵੇਚਦਾ, ਪਰ ਸਾਡੇ ਸਾਰਾ ਕੁਝ ਤੁਹਾਨੂੰ ਉਹੀ ਤਾਂ ਦੱਸੀ ਜਾਂਦੇ ਜੀ, ਸਾਡੇ ਸਰਪੰਚ ਨੇ, ਠੀਕ ਆ, ਸਾਈਨ ਹੋਏ ਵੀ ਆ, ਥਾਣੋਂ ਸਾਰਾ ਕੁਝ ਨਿਬੜਿਆ ਵੀ ਆ, ਪਰ ਫਿਰ ਵੀ ਨਹੀਂ ਹਟਦੇ ਜੀ। ਉਦੋਂ ਵੀ ਮੈਨੂੰ ਜਿੱਦਣ ਚੱਕਿਆ ਜੀ, ਠੀਕ ਆ, ਕਹਿੰਦੇ ਜੱਜ ਕੋਲੇ ਜੇ ਕੁਝ ਬੋਲਿਆ ਤੇ ਤੇਰਾ ਰਿਮਾਂਡ ਲੈ ਕੇ ਤੈਨੂੰ ਫੇਰ ਅਸੀਂ ਬੁਰੀ ਕਰਾਂਗੇ ਤੇਰੇ ਨਾਲ।
ਅੱਛਾ, ਪੁਲਿਸ ਇਹ ਕਹਿੰਦੀ ਆ ਵੀ ਜੇ ਜੱਜ ਕੋਲੇ ਸਟੇਟਮੈਂਟ ਦਿੱਤੀ ਤਾਂ ਹੈ।
ਸਟੇਟਮੈਂਟ ਦਿੱਤੀ ਤਾਂ ਅਸੀਂ, ਹਾਂਜੀ।
ਦੋ ਕਹਿੰਦੇ ਜੀ ਅਣਪਛਾਤੇ ਮੁਲਾਜ਼ਮ ਆ ਜਿਹੜੇ ਸਾਡੇ ਕੋਲ ਸਿਵਲ ਚ ਆਉਂਦੇ, ਸਾਨੂੰ ਉਹਨਾਂ ਦਾ ਨਾਮ ਨਹੀਂ ਪਤਾ, ਕਹਿੰਦੇ ਤੁਹਾਡੇ ਨਾਲ ਤਾਂ ਸੈਟਲਮੈਂਟ ਕਰਕੇ ਨਸ਼ਾ ਵਿਕਦਾ ਰਿਹਾ ਜੀ ਪਿੰਡ 'ਚ।
ਓਕੇ ਓਕੇ, ਬੱਲੇ ਜੀ ਤੇਰੇ, ਕਿਤੇ ਹੋ ਸਕਦਾ ਵੈਰੀਫਾਈ, ਆਪਾਂ ਬਹਿ ਕੇ ਗੱਲ ਕਰ ਲੈਂਦੇ, ਵੈਰੀਫਾਈ ਕਰ ਲੈਂਦੇ ਆ ਜੀ ਆਪਾਂ।
ਜੀ ਦੋਸਤੋ, ਕੱਲ ਅਸੀਂ ਸਾਡੇ ਚੈਨਲ SSM TV ਤੇ ਪਿੰਡ ਚਹਿਲ ਦੀ ਇੱਕ ਰਿਪੋਰਟ ਤੁਹਾਡੇ ਨਾਲ ਸਾਂਝੀ ਕੀਤੀ ਆ, ਜਿਸ ਦੇ ਵਿੱਚ ਬਲਜਿੰਦਰ ਸਿੰਘ ਜੋ ਮਜ਼ਦੂਰ ਉੱਥੋਂ ਦਾ, ਉਹਨੇ ਆਪਣੀ ਕਹਾਣੀ ਹੈ ਜਿਹੜੀ ਉਹ ਸਾਰੀ ਤੁਹਾਡੇ ਨਾਲ ਸਾਂਝੀ ਕੀਤੀ, ਜਿਸ ਦੇ ਵਿੱਚ ਉਹਨੇ ਕਿਹਾ ਕਿ ਮੈਂ ਸਿਰਫ ਇਹ ਕਿਹਾ ਸੀ ਕਿ ਸਾਡੇ ਪਿੰਡ ਚਿੱਟਾ ਵਿਕਦਾ, ਪਰ ਉਸ ਤੋਂ ਬਾਅਦ ਮੈਨੂੰ ਜਿਹੜੀਆਂ ਜਾਨੋਂ ਮਾਰਨ ਦੀਆਂ ਧਮਕੀਆਂ ਤੇ ਪੁਲਿਸ ਦੇ ਵੱਲੋਂ ਪਰੇਸ਼ਾਨ ਕੀਤਾ ਜਾ ਰਿਹਾ। ਤਾਂ ਜਦੋਂ ਉਹ ਵੀਡੀਓ ਚੱਲਦੀ ਆ ਸਾਡੀ, ਉਸ ਵੀਡੀਓ ਤੋਂ ਬਾਅਦ ਉਸੇ ਹੀ ਪਿੰਡ ਦੀ ਦੂਸਰੀ ਧਿਰ ਦੇ ਜੋ ਕੁਝ ਵਿਅਕਤੀ ਨੇ, ਜਿਨ੍ਹਾਂ ਦੇ ਨਾਮ ਉਸ ਵੀਡੀਓ ਦੇ ਵਿੱਚ ਲਏ ਗਏ ਨੇ, ਉਹ ਵੀ ਸਾਡੇ ਨਾਲ ਮੌਜੂਦ ਨੇ ਤੇ ਜਿਹੜੇ ਨੌਜਵਾਨ ਤੇ ਉਸ ਮਾਮਲੇ ਦੇ ਦੌਰਾਨ ਪਰਚਾ ਹੋਇਆ, ਉਹ ਨੌਜਵਾਨ ਵੀ ਸਾਡੇ ਨਾਲ ਮੌਜੂਦ ਆ। ਗੱਲਬਾਤ ਕਰਾਂਗੇ ਵੀ ਪਰਚਾ ਕਿਉਂ ਹੋਇਆ, ਕੀ ਕਾਰਨ ਰਿਹਾ, ਕੀ ਉਹ ਨੌਜਵਾਨ ਵਾਕਈ ਨਸ਼ਾ ਕਰਦਾ ਸੀ ਜਿਸ ਦੇ ਤਹਿਤ ਉਸ ਨੌਜਵਾਨ ਤੇ NDPS ਦਾ ਪਰਚਾ ਹੁੰਦਾ। ਤਾਂ ਮੇਰੇ ਨਾਲ ਉਹ ਬਾਈ ਮੌਜੂਦ ਆ, ਆਪਾਂ ਸਭ ਤੋਂ ਪਹਿਲਾਂ ਬਾਈ ਨਾਲ ਗੱਲਬਾਤ ਕਰਦੇ ਆ। ਬਾਈ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਅਰਵਿੰਦ ਸਿੰਘ ਹੈ ਜੀ।
ਜੀ।
ਹਾਂਜੀ।
ਅੱਛਾ ਬਾਈ ਅਰਵਿੰਦ, ਜਿਹੜਾ ਤੁਹਾਡੇ ਤੇ ਪਰਚਾ ਹੋਇਆ, ਉਹ ਕਹਾਣੀ ਕੀ ਹੈ ਅਸਲ ਦੇ ਵਿੱਚ?
ਹਾਂਜੀ ਹਾਂਜੀ,
ਸ਼ੁਰੂ ਤੋਂ ਲੈ ਕੇ ਦੱਸੋ ਵੀ ਅਸਲ ਦੇ ਵਿੱਚ ਘਟਨਾ ਕੀ ਹੋਈ ਸੀ।
ਘਟਨਾ ਇਹ ਹੈ ਜੀ, ਮੈਂ ਨਾ, ਠੀਕ ਹੈ, ਮੈਨੂੰ ਮੰਡੀ ਕੋਲੋਂ ਚੱਕਿਆ ਜੀ ਉੱਥੋਂ, ਠੀਕ ਆ, ਮੰਡੀ ਕੋਲੋਂ ਚੱਕ ਕੇ, ਠੀਕ ਹੈ, ਤੇ ਮੈਨੂੰ ਸਾਰੀ ਦਿਹਾੜੀ ਉਹਨਾਂ ਨੇ ਚੱਕ ਲਿਆ ਤੇ ਆਪਣਾ ਚੰਦ ਬਾਜੇ ਲੈ ਗਏ ਸਿੱਧਾ ਜੀ।
ਕੌਣ ਚੱਕ ਕੇ ਲੈ ਗਏ ਤੁਹਾਨੂੰ?
ਪੁਲਿਸ ਵਾਲੇ। ਚੰਦ ਬਾਜੇ ਸਾਰੀ ਦੇ ਰੱਖਿਆ ਮੈਨੂੰ ਜੀ ਉਹਨਾਂ ਨੇ, ਤੇ ਰਾਤੀ ਫਿਰ ਮੈਨੂੰ 9 ਵਜੇ ਲੈ ਕੇ ਆਏ ਆ ਜੀ, 10 ਵਜੇ ਉੱਥੋਂ ਚੰਦ ਬਾਜੋਂ।
ਜੀ।
ਚੰਦ ਬਾਜੋਂ ਲਿਆ ਕੇ ਜੀ ਮੈਨੂੰ ਉਸ ਤੋਂ ਬਾਅਦ, ਠੀਕ ਹੈ, ਰਾਤ ਨੂੰ ਮੇਰੇ ਤੇ 11 ਵਜੇ 12 ਵਜੇ ਪਰਚਾ ਕੱਟਿਆ ਜੀ। ਰਾਤ ਨੂੰ ਗੋਲੀਆਂ ਪਾਈਆਂ, ਪਰ ਗੋਲੀਆਂ ਮੇਰੇ ਕੋਲ ਕੁਝ ਵੀ ਨਹੀਂ ਸੀਗੀਆਂ।
ਜੀ।
ਵੀਡੀਓ ਬਣਾਈ ਉਹਨਾਂ ਨੇ ਰਾਤ ਨੂੰ ਜੀ, ਠੀਕ ਹੈ, ਕੋਲੇ ਖੜ ਕੇ ਵੀ ਐ ਅਸੀਂ ਤੁਹਾਡੀ ਤਲਾਸ਼ੀ ਲੈਨੇ ਆ, ਵੀ ਮੈਂ ਤਲਾਸ਼ੀ ਤੁਹਾਡੀ ਲੈ ਸਕਦਾ ਜੀ? ਠੀਕ ਆ, ਹੁਣ ਤੁਸੀਂ ਵੀ ਆਪ ਤੁਹਾਨੂੰ ਪਤਾ ਜੀ, ਐ ਵੀਡੀਓ ਹੁਣ ਕਿਵੇਂ ਬਣ ਸਕਦੀ ਹੈ ਜੀ? ਵੀ ਤਲਾਸ਼ੀ ਲੈ ਸਕਦਾ, ਕੋਲੇ ਉਹਨਾਂ ਨੇ ਪਹਿਲਾਂ ਮੇਰੇ ਗੋਲੀਆਂ ਪਾ ਕੇ ਫਿਰ ਮੈਨੂੰ ਕਹਿੰਦੇ ਤਲਾਸ਼ੀ ਲੈ ਸਕਦਾ? ਠੀਕ ਆ, ਮੈਂ ਤਲਾਸ਼ੀ ਲੈਣ ਲੱਗਾ ਤੁਹਾਡੀ ਜੀ।
ਜੀ।
ਠੀਕ ਹੈ ਜੀ, ਤੇ ਮੇਰੇ ਕੋਲੇ ਪਹਿਲਾਂ ਕੁਝ ਵੀ ਨਹੀਂ ਸੀ, ਮੈਨੂੰ ਰਾਤ ਨੂੰ ਮੇਰੀ ਵੀਡੀਓ ਬਣਾਈ ਹੈ ਜੀ, ਰਾਤ ਨੂੰ ਮੇਰੇ ਤੇ 12 ਵਜੇ ਪਰਚਾ ਕੱਟਿਆ ਜੀ।
ਤੇ ਜਦੋਂ ਤੁਹਾਨੂੰ ਸਵੇਰੇ ਮੰਡੀ ਦੇ ਵਿੱਚੋਂ ਅਰੈਸਟ ਕੀਤਾ ਪੁਲਿਸ ਨੇ, ਉਦੋਂ ਤੁਹਾਡੇ ਕੋਲੇ ਗੋਲੀਆਂ ਸੀ ਜਾਂ ਨਹੀਂ, ਇਹ ਮੇਰਾ ਸਵਾਲ ਆ।
ਉਦੋਂ ਮੇਰੇ ਕੋਲੇ ਕੋਈ ਗੋਲੀਆਂ ਨਹੀਂ ਸੀ ਕੁਝ ਵੀ ਜੀ।
ਜੀ।
ਹਾਂਜੀ, ਉਦੋਂ ਮੇਰੇ ਕੋਲ ਕੁਝ ਵੀ ਬਰਾਮਦ ਨਹੀਂ ਹੋਇਆ ਜੀ।
ਜੀ।
ਹਾਂਜੀ।
ਇੱਕ ਬਾਈ, ਜਿਹੜੀ ਬਲਜਿੰਦਰ ਸਿੰਘ ਨੇ ਕਿਹਾ ਵੀ ਸਾਡੇ ਪਿੰਡ ਦੇ ਵਿੱਚ ਨਸ਼ਾ ਬਹੁਤ ਵਿਕਦਾ, ਤੁਹਾਡੇ ਪਿੰਡ ਦੇ ਵਿੱਚ ਨਸ਼ਾ ਹੈਗਾ ਜਾਂ ਨਹੀਂ, ਜਿਹਦੇ ਕਰਕੇ ਅਸਲ ਦੇ ਵਿੱਚ ਇਹ ਰੌਲਾ ਪਿਆ ਹੋਇਆ?
ਨਸ਼ਾ ਜ਼ਰੂਰ ਹੈਗਾ ਜੀ, ਪਰ ਠੀਕ ਆ, ਪਰ ਸਾਡਾ ਉਹਦੇ ਵਿੱਚ ਕੋਈ ਨਹੀਂ, ਸਾਨੂੰ ਤਾਂ ਠੀਕ ਆ ਨਾ ਐਵੇਂ ਕਹਿ ਰਿਹਾ ਜੀ, ਠੀਕ ਆ, ਉਹ ਵੀ ਜੋ ਕਹਿ ਰਹੇ ਆ ਠੀਕ ਆ, ਪਰ ਜਿਹੜਾ ਸਾਡੇ ਸ਼ੋਰ ਦਾ ਜੀ, ਠੀਕ ਆ, ਉਹਦਾ ਨਾਮ ਬਦਨਾਮ ਐਵੇਂ ਕੀਤਾ ਜੀ। ਸਾਰਾ ਕੁਝ ਨਿਬੜਿਆ ਨਿਬੜਾਇਆ ਹੈ ਜੀ। ਸਾਰੀ ਪੰਚਾਇਤ ਨੇ ਸਾਰਾ ਕੁਝ ਪਿੰਡ ਦੇ ਵਿੱਚੋਂ ਚੈਕਿੰਗ ਕਰਕੇ, ਸਾਰਾ ਕੁਝ ਕਰਕੇ, ਠੀਕ ਆ ਜੀ, ਉਹਦਾ ਬਕਾਇਦਾ ਸਾਰਾ ਕੁਝ, ਠੀਕ ਆ, ਸਾਰੇ ਪ੍ਰੂਫ ਆ ਜੀ ਉਹਦੇ ਕੋਲ, ਠੀਕ ਆ ਜੀ। ਉਹਦਾ ਸਾਰਾ ਨਿਬੜਿਆ ਹੋਇਆ ਹੈ ਜੀ, ਉਹਨੂੰ ਨਜਾਇਜ਼ ਤੰਗ ਕਰ ਰਹੇ ਜੀ ਉਹ।
ਤੇ ਫਿਰ ਤੁਹਾਡੇ ਤੇ ਅਰਵਿੰਦ ਬਾਈ ਪਰਚਾ ਕਿਉਂ ਦਿੱਤਾ ਪੁਲਿਸ ਨੇ? ਜੇਕਰ ਪੁਲਿਸ ਨੂੰ ਕੁਝ ਲੱਗਿਆ ਵੀ ਤੁਸੀਂ ਕੋਈ ਨਸ਼ਾ ਪੱਤਾ ਕਰਦੇ ਹੋ ਜਾਂ ਵੇਚਦੇ ਹੋ, ਫੇਰ ਹੀ ਪੁਲਿਸ ਨੇ ਕਾਰਵਾਈ ਕੀਤੀ ਹੈ। ਵੈਸੇ ਤਾਂ ਕਹਿੰਦੇ ਪੁਲਿਸ ਕਾਰਵਾਈ ਨਹੀਂ ਕਰਦੀ ਗੀ।
ਹਾਂ, ਇਹ ਤਾਂ ਮੈਂ ਤੁਹਾਡੀ ਗੱਲ ਮੰਨਦਾ ਜੀ, ਪਰ ਮੈਨੂੰ ਆਪ ਨਹੀਂ ਪਤਾ ਜੀ ਹੁਣ ਕੀ ਤੁਹਾਨੂੰ ਮੈਂ ਦੱਸਾਂ ਜੀ, ਜਦੋਂ ਪੜਿਆ ਨਹੀਂ ਗਿਆ ਮੇਰੇ ਕੋਲ ਕੁਛ ਜੀ।
ਤੁਸੀਂ ਕੋਈ ਨਸ਼ਾ ਤਾਂ ਨਹੀਂ ਕਰਦੇ ਪਹਿਲਾਂ?
ਮੈਂ ਨਹੀਂ, ਮੈਂ ਮਾੜਾ ਮੋਟਾ ਪਹਿਲਾਂ ਚੱਲ ਕਰਦਾ ਸੀਗਾ, ਪਰ ਮੈਂ ਗੋਲੀ ਜੀਭ ਵਾਲੀ ਖਾਂਦਾ ਸੀਗਾ ਜੀ, ਹੋਰ ਕੁਝ ਵੀ ਨਹੀਂ। ਬਸ ਉਹ ਵੀ ਪੋਸਤ ਖਾਂਦਾ ਸੀ ਪਹਿਲਾਂ ਹੀ ਮੈਂ, ਠੀਕ ਆ, ਕਿਉਂਕਿ ਮਹਿੰਗਾ ਜੀ ਤਾਂ ਨਹੀਂ ਉਹ ਕੀਤਾ ਵੀ, ਠੀਕ ਆ। ਉਸ ਤੋਂ ਬਾਅਦ ਮੇਰੀ ਗੋਲੀ ਮੈਂ ਚਲਾ ਚਲਾ ਲਈ ਆਪਦੀ, ਉਹ ਖਾਂਦਾ ਜੀ, ਹੋਰ ਇਸ ਤੋਂ ਇਲਾਵਾ ਕੁਝ ਵੀ ਨਹੀਂ ਖਾਂਦਾ ਜੀ ਮੈਂ।
ਬਈ ਤੁਹਾਡੇ ਤੇ ਪਰਚਾ ਹੋਇਆ, ਜੇਲ੍ਹ ਕਿੰਨੇ ਦਿਨ ਲਾ ਕੇ ਆਏ ਹੋ ਤੁਸੀਂ?
ਮੈਂ 2 ਮਹੀਨੇ ਲਾ ਕੇ ਆਇਆ ਜੀ।
ਜੀ।
ਹਾਂਜੀ।
ਹੁਣ ਜ਼ਮਾਨਤ ਤੇ ਆਏ ਹੋ?
ਜ਼ਮਾਨਤ ਤੇ ਆਇਆ ਜੀ ਹੁਣ ਮੈਂ।
ਠੀਕ ਹੈ।
ਹਾਂਜੀ।
ਉਦੋਂ ਪਰਚਾ ਕਾਹਦਾ ਪਾਇਆ ਗਿਆ ਸੀ ਤੁਹਾਡੇ ਤੇ ਜਦੋਂ ਪਹਿਲਾਂ ਜੇਲ੍ਹ ਗਏ ਸੀ ਤੁਸੀਂ?
ਪਹਿਲਾਂ ਗੋਲੀਆਂ ਦਾ ਪਾਇਆ ਜੀ।
ਜੀ।
ਪਹਿਲਾਂ ਵੀ ਗੋਲੀਆਂ ਦਾ ਪਾਇਆ?
ਹਾਂਜੀ, ਤੇ ਨਹੀਂ ਨਹੀਂ, ਇੱਕ ਹੀ।
ਇੱਕ ਹੀ ਪਰਚਾ ਪਹਿਲਾਂ।
ਹਾਂਜੀ। ਹਾਂਜੀ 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 ਹਾਂਜੀ।
ਅੱਛਾ ਬਈ ਅਰਵਿੰਦ, ਮੈਨੂੰ ਇਹ ਦੱਸੋ ਵੀ ਹੁਣ ਪੁਲਿਸ ਕੀ ਕਹਿੰਦੀ ਆ ਤੁਹਾਨੂੰ? ਤੁਹਾਡੀ ਜ਼ਮਾਨਤ ਹੋਈ ਆ, ਪਰਚਾ ਤੁਹਾਡੇ ਤੇ ਪਹਿਲਾਂ, ਹੁਣ ਅਸਲ ਦੇ ਵਿੱਚ ਹੁਣ ਕੀ ਕਹਾਣੀ ਬਣੀ ਹੋਈ ਆ ਕਿ ਜੋ ਤੁਹਾਨੂੰ ਹੁਣ ਲੱਗਦਾ ਕਿ ਕੈਮਰੇ ਦੇ ਸਾਹਮਣੇ ਗੱਲ ਕਰਨੀ ਚਾਹੀਦੀ ਸੀਗੀ?
ਕੈਮਰੇ ਤੇ ਹੁਣ ਤੁਹਾਨੂੰ ਪਤਾ ਹੀ ਹੈ ਜੀ, ਜੋ ਕੁਝ ਸਾਡੇ ਤੇ ਵਾਪਰ ਰਿਹਾ ਜੀ, ਠੀਕ ਆ। ਹੁਣ ਸਾਨੂੰ ਤੁਹਾਨੂੰ ਪਤਾ ਨਜਾਇਜ਼ ਵੀਡੀਓ ਜਿਹੜੀ ਆ ਰਹੀ ਹੈ ਸਾਡੀ, ਠੀਕ ਆ, ਤੁਹਾਨੂੰ ਸਾਨੂੰ ਚੱਕ ਕੇ ਤੁਹਾਨੂੰ ਪਤਾ ਹੀ ਕੀ ਕਰਨਗੇ, ਠੀਕ ਹੈ ਜੀ। ਹੁਣ ਸਾਡੇ ਨਾਲ ਤਾਂ ਮਾੜੀ ਤੁਹਾਨੂੰ ਪਤਾ ਹੋਣੀ ਹੈ ਜੀ, ਹੁਣ ਤੁਹਾਨੂੰ ਵੀ ਇਹ ਗੱਲ ਦਾ ਪਤਾ ਜੀ।
ਜੀ।
ਹੁਣ ਸਾਡੇ ਤੇ ਕੁਝ ਵੀ ਪਾ ਸਕਦੇ, ਹੁਣ ਸਾਡੇ ਕੋਲ ਕਿਤੇ ਤੁਸੀਂ ਆਪ ਦੇ ਲੋਕੀ ਕਹੀ ਕਿੰਨੇ ਕੁ ਜੋਗੇ ਜੀ, ਠੀਕ ਆ, ਕੋਲੋਂ ਪਾਤਾ ਤੇ ਅਸੀਂ ਕੀ ਕਰ ਸਕਦੇ ਹਾਂ ਜੀ।
ਕਿੰਨੇ ਦਿਨ ਹੋ ਗਏ ਤੁਹਾਡੀ ਜ਼ਮਾਨਤ ਹੋਈ ਨੂੰ? ਕਿੰਨੇ ਦਿਨਾਂ ਤੋਂ ਬਾਅਦ ਜੇਲ੍ਹ ਚੋਂ ਬਾਹਰ ਆਇਆਂ ਨੂੰ ਹੋ ਗਏ?
20 ਦਿਨ ਹੋ ਗਏ ਹੋਣੇ ਬਾਈ, 20 ਕੁ ਦਿਨ ਹੋ ਗਏ ਮੈਨੂੰ ਬਾਹਰ।
ਜੇਲ੍ਹ ਚੋਂ ਬਾਹਰ ਆਇਆਂ ਨੂੰ ਤੁਹਾਨੂੰ?
ਹਾਂਜੀ। ਹਾਂਜੀ ਹਾਂਜੀ।
ਹੁਣ ਤੁਹਾਨੂੰ ਕਿਉਂ ਲੱਗਦਾ ਵੀ ਸਾਡੇ ਤੇ ਪਰਚਾ ਪਾਇਆ ਜਾ ਸਕਦਾ, ਵੀ ਕਿਉਂ ਡਰ ਆ ਤੁਹਾਨੂੰ? ਤੁਹਾਡੀ ਵੀਡੀਓ ਬਣੀ ਆ, ਪਹਿਲਾਂ ਤੁਹਾਡੇ ਤੇ ਪਰਚਾ ਸੀ, ਹੁਣ ਕਿਉਂ ਲੱਗਦਾ ਤੁਹਾਨੂੰ?
ਹੁਣ ਤੁਹਾਨੂੰ ਪਤਾ ਹੀ ਹੈ, ਘਰੋਂ ਬਾਹਰ ਉਧਰ ਮੁਲਾਜ਼ਮ ਕਰਕੇ ਚੱਕਣ ਆਏ ਸੀਗੇ, ਨਜਾਇਜ਼ ਤੰਗ ਕਰਦੇ ਆ ਜੀ, ਵਾਰੀ ਵਾਰ ਨਜਾਇਜ਼ ਗੇੜੇ ਮਾਰਦੇ ਜੀ ਘਰੇ।
ਪੁਲਿਸ ਨਜਾਇਜ਼ ਗੇੜੇ ਮਾਰਦੀ ਆ?
ਨਜਾਇਜ਼ ਗੇੜੇ ਮਾਰਦੀ ਆ ਜੀ। ਜਿਸ ਦਿਨ ਮੈਂ ਆਇਆ ਜੀ, ਉਸ ਦਿਨ ਵੀ ਬਕਾਇਦਾ ਘਰੇ ਆਏ ਜੀ। ਦੇਖੋ, ਉਦਣ ਆਉਣ ਦਾ ਕੀ ਹੱਕ ਬਣਦਾ ਜੀ ਉਹਨਾਂ ਦਾ? ਉਦਣ ਵੀ ਆਏ ਆ ਜੀ।
ਨਹੀਂ ਬਾਈ, ਪੁਲਿਸ ਨਜਾਇਜ਼ ਕਿਉਂ ਗੇੜੇ ਮਾਰਦੀ? ਕੋਈ ਕਾਰਨ ਹੋਊ, ਕੋਈ ਘਰੇ ਕੋਈ ਪ੍ਰੋਬਲਮ ਆ, ਕੋਈ ਤੁਹਾਡੀ ਫੈਮਿਲੀ ਦੇ ਵਿੱਚ ਕਿਸੇ ਹੋਰ ਮੈਂਬਰ ਨਾਲ ਪ੍ਰੋਬਲਮ ਆ, ਕੀ ਪਤਾ?
ਕੋਈ ਮੈਂਬਰ ਨਾਲ ਕੋਈ ਪ੍ਰੋਬਲਮ ਨਹੀਂ ਜੀ, ਠੀਕ ਆ। ਸਾਡੇ ਸ਼ੋਰ ਨੂੰ ਕਹਿੰਦੇ ਵੇਚਦਾ, ਪਰ ਸਾਡੇ ਸਾਰਾ ਕੁਝ ਤੁਹਾਨੂੰ ਉਹੀ ਤਾਂ ਦੱਸੀ ਜਾਂਦੇ ਜੀ, ਸਾਡੇ ਸਰਪੰਚ ਨੇ, ਠੀਕ ਆ, ਸਾਈਨ ਹੋਏ ਵੀ ਆ, ਥਾਣੋਂ ਸਾਰਾ ਕੁਝ ਨਿਬੜਿਆ ਵੀ ਆ, ਪਰ ਫਿਰ ਵੀ ਨਹੀਂ ਹਟਦੇ ਜੀ।
ਜੀ।
ਸਾਨੂੰ ਬੰਦੇ ਕਹਿੰਦੇ ਦਿਓ, ਪਰ ਬੰਦੇ ਕਿੱਥੋਂ ਦਈਏ? ਅਸੀਂ ਕਿਉਂ ਕਿਸੇ ਨਾਲ ਗਰੀਬ ਮਾਰ ਕਰ ਗਏ ਜੀ?
ਨਹੀਂ, ਤੁਹਾਨੂੰ ਕੌਣ ਕਹਿ ਰਿਹਾ ਬੰਦੇ ਦੋ? ਪੁਲਿਸ ਵਾਲੇ ਕਹਿੰਦੇ ਆ ਤੁਹਾਨੂੰ ਵੀ ਬੰਦੇ ਦੋ?
ਹਾਂ, ਪੁਲਿਸ ਵਾਲੇ ਕਹਿੰਦੇ ਜੀ।
ਕਾਹਦੇ ਵਾਸਤੇ ਬੰਦੇ? ਕਿਹੜੇ ਬੰਦੇ, ਕੀ ਕਰਦੇ ਆ ਬੰਦੇ, ਕਿੰਨਾ ਦਾ ਨਾਮ ਲੈਣਾ ਚਾਹੁੰਦੇ ਆ?
ਵੀ ਜਿਹੜੇ ਬੰਦੇ ਵੀ ਇੱਥੇ ਨਸ਼ਾ ਉਹ ਕਰਦੇ ਆ, ਠੀਕ ਆ, ਖਾਂਦੇ ਪੀਂਦੇ ਆ ਜਾਂ ਕੁਝ ਲਾਉਂਦੇ ਆ, ਵੇਚਦੇ ਆ, ਸਾਨੂੰ ਅਸੀਂ ਕਿਉਂ ਕਿਸੇ ਨੂੰ ਉਹ ਕਰ ਗਏ ਜੀ?
ਅਗਲਿਆਂ ਨਾਲ ਬੈਰ ਸਾਡੇ ਨਾਲ ਪੈਂਦਾ ਬਾਅਦ 'ਚ, ਜਿਹੜੀ ਗੱਲ ਹੈ ਜੀ, ਠੀਕ ਹੈ ਨਾ, ਗੱਲ ਆਹ ਜੀ, ਤਾਂ ਕਰਕੇ।
ਨਹੀਂ, ਤੁਹਾਡੇ ਪਿੰਡ ਦੇ। ਹਾਂ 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 ਜੀ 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 ਜੀ।
ਹਾਂਜੀ
ਅੱਛਾ ਬਈ, ਜਿਹੜੀ ਨਸ਼ੇ ਵਾਲੀ ਗੱਲ ਤੁਹਾਡੇ ਪਿੰਡ 'ਚ ਪਹਿਲਾਂ ਵੀ ਚੱਲੀ ਆ, ਤੁਹਾਨੂੰ ਵੀ ਇਸ ਗੱਲ ਦਾ ਪਤਾ ਇਲਮ ਹੈ ਵੀ ਤੁਹਾਡੇ ਪਿੰਡ 'ਚ ਨਸ਼ਾ ਹੈਗਾ ਤੇ ਪੁਲਿਸ ਨੂੰ ਵੀ ਇਸ ਗੱਲ ਦਾ ਪਤਾ, ਤਾਂ ਕਰਕੇ ਤੁਹਾਡੇ ਤੇ ਦਬਾਅ ਪਾਇਆ ਜਾ ਰਿਹਾ ਵੀ ਤੁਸੀਂ ਨਾ ਲਓ ਉਹਦਾ?
ਸਰ ਜੀ, ਹੁਣ ਦੇਖੋ ਮੇਰੀ ਗੱਲ ਸੁਣੋ, ਹੁਣ ਉਹ ਨਸ਼ਾ ਤਾਂ ਹੈਗਾ ਜੀ ਹੁਣ, ਠੀਕ ਆ, ਪਰ ਹੁਣ ਸਾਡੇ ਥੋੜੀ ਸਾਡੇ ਘਰੇ ਆਉਣਾ ਜੀ, ਹੋਰ ਕੋਈ ਬੰਦੇ ਹੈ ਨਹੀਂਗੇ, ਹੋਰ ਵੀ ਤਾਂ ਕਰਦੇ ਪਏ ਆ, ਉਹਨਾਂ ਦੇ ਨਹੀਂ ਜਾਂਦੀ, ਸਾਡੇ ਘਰੇ ਆਉਣਾ ਕੱਲਾ
ਹੂੰ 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 ਹੂੰ
ਪੁਲਿਸ ਵਾਲਿਆਂ ਨੂੰ
ਸਾਡਾ ਘਰ ਹੀ ਦਿੰਦਾ ਪਿਆ।
ਜੀ
ਗੱਲ ਤਾਂ ਆਹ,
ਪੁਲਿਸ ਵਾਲਿਆਂ ਨੂੰ ਇਹ ਹੋਵੇਗਾ ਵੀ ਵੇਚਦੇ ਹੋਵੋਗੇ ਤੁਸੀਂ, ਲੋਕ ਕਹਿੰਦੇ ਹੋਣਗੇ, ਇਹ ਗੱਲ ਕਹਿੰਦੇ ਆ ਲੋਕ ਵੀ ਵੇਚਦੇ ਆ ਜੀ।
ਮੈਂ ਤਾਂ ਤੁਹਾਨੂੰ ਉਹੀ ਤਾਂ ਸਰ ਕਹਿਣਾ ਵੀ ਆ ਵੀ ਸਾਡੇ ਸ਼ੋਰ ਨੂੰ ਕਹਿੰਦੇ ਸੀ ਵੇਚਦਾ ਹੈ, ਠੀਕ ਹੈ, ਠੀਕ ਆ, ਸਾਡੇ ਉਹੀ ਤੁਹਾਨੂੰ ਕਹਿਣਾ ਵੀ ਪਹਿਲਾਂ ਗੱਲ ਦੱਸੀ ਆ ਵੀ ਸਰਪੰਚ ਨੇ, ਠੀਕ ਆ, ਸਾਰੀ ਪੰਚਾਇਤ ਨੇ ਜੀ ਸਾਰਾ ਪੁੱਛ ਦੱਸ ਕੇ ਪਿੰਡ ਦੇ ਵਿੱਚੋਂ ਸਾਰਾ ਨਿਬੜਿਆ ਹੋਇਆ ਜੀ ਇਹ, ਥੋੜੇ ਦਿਨ ਹੋ ਗਏ ਕੁਛ ਪਹਿਲਾਂ, ਠੀਕ ਆ, ਤੇ ਫਿਰ ਵੀ ਦੱਸੋ ਉਸ ਤੋਂ ਬਾਅਦ ਵੀ ਫਿਰ ਵੀ ਚੱਕਦੇ ਆ ਜੀ, ਉਸ ਤੋਂ ਬਾਅਦ ਵੀ ਗੇੜਾ ਬਾਅਦ ਵਿੱਚ ਵੀ ਪਰੇਸ਼ਾਨ ਕਰਦੀ ਹੈ ਜੀ।
ਹੂੰ ਜੀ ਜੀ। ਮਤਲਬ ਬਾਅਦ ਦੇ ਵਿੱਚ ਵੀ ਪੁਲਿਸ ਪਰੇਸ਼ਾਨ ਕਰਦੀ ਹੈ ਤੁਹਾਨੂੰ? ਤੁਸੀਂ ਦੱਸਿਆ ਨਹੀਂ ਇਹਦੇ ਬਾਰੇ ਪੁਲਿਸ ਅਧਿਕਾਰੀ ਐਸਐਸਪੀ ਮੈਡਮ ਨੇ ਪ੍ਰਗਿਆ ਜੈਨ, ਕਹਿੰਦੇ ਉਹ ਤਾਂ ਫੈਸਲੇ ਬਹੁਤ ਵਧੀਆ ਕਰਦੇ ਨੇ, ਉਹ ਤਾਂ ਕਹਿੰਦੇ ਚੰਗੇ ਫੈਸਲੇ ਕਰਦੇ ਆ, ਤੁਸੀਂ ਉਹਨਾਂ ਕੋਲ ਨਹੀਂ ਗਏ?
ਫਿਰ ਦਬਾ ਲੈਂਦੇ ਜੀ, ਕੀ ਕਰੀਏ ਹੁਣ ਫਿਰ ਤਾਂ ਤੁਹਾਨੂੰ ਪਤਾ ਜੀ।
ਹੂੰ, ਕੀ ਕਹਿੰਦੀ ਹੈ, ਦਬਾਅ ਕੀ ਪਾਉਂਦੀ ਹੈ ਪੁਲਿਸ?
ਨਹੀਂ ਤਾਂ ਫਿਰ ਪਰਚਾ ਤੁਹਾਨੂੰ ਪਤਾ, ਪਰਚਾ ਕੋਈ ਨਾ ਕੋਈ, ਜੇ ਤੁਹਾਨੂੰ ਉਦਣ ਵੀ ਮੈਨੂੰ ਜਿੱਦਣ ਚੱਕਿਆ ਜੀ, ਠੀਕ ਹੈ, ਕਹਿੰਦੇ ਜੱਜ ਕੋਲੇ ਜੇ ਕੁਝ ਬੋਲਿਆ ਤੇ ਤਾਂ ਰਿਮਾਂਡ ਲੈ ਕੇ ਤੈਨੂੰ ਫੇਰ ਅਸੀਂ ਬੁਰੀ ਕਰਾਂਗੇ ਤੇਰੇ ਨਾਲ।
ਹੂੰ। ਅੱਛਾ, ਪੁਲਿਸ ਇਹ ਕਹਿੰਦੀ ਆ ਵੀ ਜੇ ਜੱਜ ਕੋਲੇ ਸਟੇਟਮੈਂਟ ਦਿੱਤੀ ਤਾਂ ਹੈ
ਹਾਂ, ਸਟੇਟਮੈਂਟ ਦਿੱਤੀ ਤਾਂ ਅਸੀਂ, ਹਾਂਜੀ ਹਾਂਜੀ।
ਜੀ, ਮਤਲਬ ਉੱਥੇ ਫਿਰ ਤੈਨੂੰ ਤੇ ਤੁਹਾਡੀ ਜ਼ਮਾਨਬੰਦੀ ਕੀਤੀ ਗਈ ਵੀ ਬੋਲੋ ਨਾ।
ਫਿਰ ਹੁਣ ਦੱਸੋ ਕੀ ਕਰੀਏ? ਫਿਰ ਮੈਂ ਚੁੱਪ ਕਰਕੇ ਮੈਂ ਪਰਚਾ ਕਟਵਾ ਕੇ ਆਪਦਾ ਜੇਲ੍ਹ ਚਲਾ ਗਿਆ।
ਅੱਛਾ, ਠੀਕ ਹੈ।
ਹਾਂਜੀ,
ਤੁਹਾਨੂੰ ਪੁੱਛਿਆ ਨਹੀਂ ਜੱਜ ਨੇ ਵੀ ਤੁਸੀਂ ਕੁਝ ਕਹਿਣਾ ਹੋਵੇ?
ਕੁਛ ਵੀ ਨਹੀਂ ਪੁੱਛਿਆ ਜੀ, ਜੱਜ ਨੇ ਪੁੱਛੀ ਨਹੀਂ ਇਹ ਗੱਲ ਵੀ ਕੁਛ ਕਹਿਣਾ ਹੋਵੇ, ਬਸ ਦੇਖਿਆ ਮੇਰੇ ਉਨੀ ਤੇ ਬਸ ਮੈਨੂੰ ਜੇਲ੍ਹ ਜੇ ਪਰ ਜੇਲ੍ਹ ਲੈ ਗਏ।
ਹੂੰ, ਪਰਚਾ ਕਰ
ਹਾਂਜੀ ਹਾਂਜੀ
ਜੀ। ਅੱਛਾ, ਪੁਲਿਸ ਇਹ ਦਬਾਅ ਬਣਾਉਂਦੀ ਸੀ ਵੀ ਜੇ ਕੋਈ ਸਟੇਟਮੈਂਟ ਦਿੱਤੀ ਤਾਂ ਅਸੀਂ ਤੇਰਾ ਰਿਮਾਂਡ ਲਵਾਂਗੇ ਹੈ।
ਹਾਂਜੀ, ਤੇਰਾ ਰਿਮਾਂਡ ਲਵਾਂਗੇ ਤੇ ਤੇਰੇ ਨਾਲ ਫਿਰ ਬੁਰੀ ਹੋਊਗੀ।
ਜੀ ਜੀ ਜੀ।
ਹਾਂਜੀ, ਹੁਣ ਤੁਸੀਂ ਖੁਦ ਦੇਖ ਲਓ, ਹੁਣ ਫਿਰ ਅਸੀਂ ਵੀ ਹੁਣ ਮੈਂ ਮਾੜਾ ਹੈਗਾ, ਗਰੀਬ ਘਰੋਂ ਆਏ, ਠੀਕ ਆ, ਅਸੀਂ ਕੀ ਕਰ ਲਾਂਗੇ ਜੀ ਉਹਨਾਂ ਦਾ।
ਹੂੰ, ਕੀ ਕੰਮ ਧੰਦਾ ਕੀ ਕਰਦਾ ਬਈ ਅਰਵਿੰਦ?
ਮੈਂ ਮਿਸਤਰੀ ਦਾ ਕੰਮ ਕਰਦਾ ਜੀ, ਲੱਕੜ ਦਾ ਵੀ ਕਰਦਾ ਜੀ, ਵੈਸੇ ਮਿਸਤਰੀ ਨਾਲ ਲੱਗਾ ਸੀਗਾ ਜੀ।
ਹੂੰ
ਸਾਰੀ ਵਾਲੇ ਮਿਸਤਰੀ ਦਾ ਕੰਮ।
ਹਾਂਜੀ, ਸਾਰੀ ਵਾਲੇ ਮਿਸਤਰੀ ਨਾਲ ਜੀ।
ਕਦੋਂ ਤੋਂ ਇਹ ਕੰਮ ਕਰਦੇ ਹੋ ਤੁਸੀਂ?
ਮੈਨੂੰ ਕਾਫੀ ਟਾਈਮ ਹੋ ਗਿਆ ਜੀ ਕਰਦੇ ਤੋਂ।
ਵਿਆਹੇ ਹੋ ਬਾਈ ਜੀ?
ਨਹੀਂ ਵਿਆਹਿਆ ਨਹੀਂ ਜੀ।
ਜੀ ਜੀ ਜੀ।
ਹਾਂਜੀ
ਅੱਛਾ ਬਈ ਅਰਵਿੰਦ, ਕੀ ਮੰਗ ਕੀ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ? ਫਰੀਦਕੋਟ ਦੇ ਮੈਡਮ ਨੇ ਐਸਐਸਪੀ ਜਾਂ ਹੋਰ ਜਿਹੜੇ ਅਧਿਕਾਰੀ ਨੇ, ਸਰਕਾਰ ਆ?
ਹਾਂਜੀ, ਅਸੀਂ ਤਾਂ ਕੁਛ ਨਹੀਂ ਮੰਗ ਕਰਦੇ ਸਾਡੇ ਨਾਲ, ਠੀਕ ਆ, ਜੋ ਵੀ ਆ ਸਾਡੇ ਨਾਲ, ਠੀਕ ਆ, ਤੁਸੀਂ ਆਪ ਤੁਹਾਨੂੰ ਪਤਾ ਹੈ, ਠੀਕ ਆ, ਅਸੀਂ ਆਪਦੀ ਬੇਗੁਨਾਹੀ ਦੀ ਮੰਗ ਕਰਦੇ ਹਾਂ ਵੀ ਜਿਹੜਾ ਸਾਡੇ ਨਾਲ ਧੱਕਾ ਹੋ ਰਿਹਾ ਨਜਾਇਜ਼, ਠੀਕ ਆ, ਇਹ ਬੰਦ ਕੀਤਾ ਜਾਵੇ, ਠੀਕ ਆ, ਤੇ ਸਾਡੇ ਨਾਲ ਆਪਦਾ ਜੋ ਵੀ ਹੈ ਸਭ ਨਿਬੇੜਿਆ ਜਾਵੇ।
ਹੂੰ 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 ਜੀ ਜੀ ਜੀ।
ਹਾਂਜੀ ਹਾਂਜੀ।
ਤਾਂ ਦੋਸਤੋ, ਇਹ ਗੱਲ ਸੀ ਉਸ ਨੌਜਵਾਨ ਦੇ ਨਾਲ, ਜਿਸ ਨੌਜਵਾਨ ਦਾ ਇਹ ਦੋਸ਼ ਆ ਕਿ ਪੁਲਿਸ ਮੈਨੂੰ ਮੰਡੀ ਦੇ ਵਿੱਚੋਂ ਚੱਕਦੀ ਆ, ਉਸ ਤੋਂ ਬਾਅਦ ਮੈਨੂੰ ਥਾਣੇ ਲੈ ਕੇ ਜਾਇਆ ਜਾਂਦਾ ਤੇ 12 ਵਜੇ ਮੇਰੀ ਜੇਬ ਦੇ ਵਿੱਚ ਗੋਲੀਆਂ ਪਾ ਕੇ ਮੇਰੀ ਦੁਬਾਰਾ ਤਲਾਸ਼ੀ ਲੈ ਕੇ ਵੀਡੀਓ ਬਣਾਈ ਜਾਂਦੀ ਆ। ਇਸ ਵੀਡੀਓ ਦੇ ਵਿੱਚ ਕਿੰਨਾ ਕੁ ਸੱਚ ਆ, ਅਸੀਂ ਇਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ।
ਕੁਲਦੀਪ ਗੱਲ ਕਰਦਾ ਸੀ ਨਿਰਪੱਖ ਟੂਡੇ ਪੰਜਾਬ ਚੈਨਲ ਤੋਂ। ਹੋਰ ਠੀਕ ਹੋ ਜੀ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ ਜੀ।
ਬਾਈ ਜੀ, ਇੱਕ ਤੁਹਾਡਾ ਪੱਖ ਜਾਣਨਾ ਸੀ ਜੀ। ਅੱਜ ਪਰਿਵਾਰ ਆਇਆ ਸੀ ਚਹਿਲ ਪਿੰਡ ਤੋਂ ਸਾਡੇ ਕੋਲ ਜੀ, ਇੱਕ ਕਾਨਫਰੰਸ ਕੀਤੀ ਸੀ ਉਹਨਾਂ ਵੱਲੋਂ ਕੀਤੀ ਗਈ ਹੈ। ਪੂਰਾ ਮਾਮਲਾ ਕੀ ਹੈ ਜੀ, ਪੂਰਾ ਸਾਨੂੰ ਦੱਸ ਦਿਓ ਜੀ। ਅਸੀਂ ਲਾਈਵ ਜੀ ਇਸ ਟਾਈਮ,
ਆਪਾਂ ਬਹਿ ਕੇ ਗੱਲ ਕਰ ਲਈਏ ਜੀ।
ਪਰ ਲਾਈਵ ਚੱਲ ਰਿਹਾ ਜੀ ਸਰ, ਪੂਰਾ ਪਰਿਵਾਰ ਵੀ ਖੜਾ ਹੋਇਆ ਜੀ।
ਅੱਛਾ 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 ਅੱਛਾ।
ਹਾਂਜੀ, ਕੀ ਹੈ ਪੂਰਾ ਮਾਮਲਾ ਕੀ ਹੈ? ਉਹਨਾਂ ਦਾ ਕਹਿਣਾ ਕਿ ਸਾਨੂੰ ਜਿਹੜਾ ਪੁਲਿਸ ਵਾਲਿਆਂ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਤੁਹਾਡਾ ਨਾਮ ਲਿਆ ਜਾ ਰਿਹਾ ਉਹਨਾਂ ਵੱਲੋਂ ਜੀ।
ਜੀ, ਮੇਰੀ ਗੱਲ ਸੁਣੋ, ਹੋਰ ਪਿੰਡ ਦੇ ਵਿੱਚ ਕਿੰਨੇ ਘਰ ਵਾਸਤੇ ਹੋਰ ਨਹੀਂ ਕਿਸੇ ਦਾ ਨਾਮ ਲਿਆ ਜਾਂਦਾ।
ਜੀ।
ਇਹਨਾਂ ਦਾ ਜਿਹੜਾ ਮੁੰਡਾ ਰਾਜਵੀਰ ਸਿੰਘ ਹੈ, ਉਹ ਚਿੱਟੇ ਦਾ ਕੰਮ ਕਰਦਾ।
ਜੀ।
ਬੜੇ ਚਿਰ ਦੇ ਸਾਨੂੰ 3 ਮਹੀਨੇ ਹੋ ਗਏ, 4 ਮਹੀਨੇ ਦੇ ਮਗਰ ਲੱਗੇ ਨੂੰ ਭਾਈ, ਆਪਦਾ ਲਿਖ ਕੇ ਲਿਖਾ ਕੇ ਵੀ ਲੈ ਲਿਆ ਸੀ ਇਹਨਾਂ ਤੋਂ, ਭਾਈ ਤੁਸੀਂ ਨਾ ਇਹ ਕੰਮ ਕਰੋ, ਨਾ ਇਹ ਕੰਮ ਕਰੋ।
ਜੀ।
ਜੀ।
ਪਰ ਫਿਰ ਵੀ ਉਹ ਸਾਡੇ ਨਾਲ ਮੱਥੇ ਦਾ ਨਹੀਂ ਲੱਗਾ ਅਜੇ ਤੱਕ।
ਜੀ।
ਉਹ ਤਾਂ ਸਾਡੇ ਮੱਥੇ ਲੱਗਾ ਸੀ, ਪਰ ਉਸ ਦਿਨ ਇਹਨਾਂ ਨੇ ਸਾਡੇ ਨਾਲ ਬਹੁਤ ਮਾੜਾ ਸਲੂਕ ਕੀਤਾ।
ਜੀ।
ਹਾਂ।
ਸਰ, ਉਹ ਪਰਿਵਾਰ ਦਾ ਇਹ ਕਹਿਣਾ ਕਿ ਪਹਿਲਾਂ ਸਾਡੇ ਬੱਚੇ ਨਾਲ ਤੁਹਾਡਾ ਨਾਮ ਸ਼ਰੇਆਮ ਉਹਨਾਂ ਨੇ ਸਾਡੇ ਚੈਨਲ ਤੇ ਲਿਆ। ਉਹ ਕਹਿੰਦੇ ਵੀ ਬੱਚੇ ਨਾਲ ਸੈਟਲਮੈਂਟ ਕਰਕੇ ਕਹਿੰਦੇ ਪਿੰਡ ਦੇ ਵਿੱਚ ਸਾਰਾ ਕੁਝ ਹੁੰਦਾ ਰਿਹਾ ਜੀ ਪੁਲਿਸ ਦੇ ਨਾਲ।
ਅੱਛਾ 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 ਅੱਛਾ।
ਹਾਂਜੀ, ਤੁਹਾਡਾ ਨਾਮ ਲਿਆ ਉਹਨਾਂ ਨੇ। ਉਹ ਕਹਿੰਦੇ ਵੀ ਤੁਸੀਂ ਤੁਹਾਡਾ ਨਾਮ ਲਿਆ, ਇੱਕ ਜਸਪਾਲ ਸਿੰਘ ਆ ਜੀ, ਦੋ ਕਹਿੰਦੇ ਜੀ ਅਣਪਛਾਤੇ ਮੁਲਾਜ਼ਮ ਆ ਜਿਹੜੇ ਸਾਡੇ ਕੋਲ ਸਿਵਲ ਚ ਆਉਂਦੇ, ਸਾਨੂੰ ਉਹਨਾਂ ਦਾ ਨਾਮ ਨਹੀਂ ਪਤਾ, ਕਹਿੰਦੇ ਤੁਹਾਡੇ ਨਾਲ ਤਾਂ ਸੈਟਲਮੈਂਟ ਕਰਕੇ ਨਸ਼ਾ ਵਿਕਦਾ ਰਿਹਾ ਜੀ ਪਿੰਡ 'ਚ।
ਓਕੇ ਓਕੇ ਓਕੇ, ਬੱਲੇ ਜੀ ਤੇਰੇ, ਕਿਤੇ ਹੋ ਸਕਦਾ ਵੈਰੀਫਾਈ, ਆਪਾਂ ਬਹਿ ਕੇ ਗੱਲ ਕਰ ਲੈਂਦੇ, ਵੈਰੀਫਾਈ ਕਰ ਲੈਂਦੇ ਆ ਜੀ ਆਪਾਂ।
ਜੀ।
ਇੱਕ ਹੀ ਬੰਦਾ ਇਸ ਗੱਲ ਦੀ ਕੋਈ ਹੋ ਜੇ ਤਾਂ।
ਜੀ।
ਜੀ ਜੀ।
ਪਰ ਉਹਨਾਂ ਵੱਲੋਂ ਹੁਣ ਇਹ ਵੀ ਕਿਹਾ ਜਾ ਰਿਹਾ ਕਿ ਸਾਨੂੰ ਹੁਣ ਵੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਇਹ ਕਿਹਾ ਜਾ ਰਿਹਾ ਕਿ ਤੁਹਾਡੇ ਉੱਪਰ ਪਰਚਾ ਪਾਵਾਂਗੇ, ਨਹੀਂ ਪਿਛਲਾ ਰਾਜੀਨਾਮਾ ਕਰੋ ਸਾਡੇ ਨਾਲ।
ਨਹੀਂ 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 ਨਹੀਂ, ਇਹ ਤਾਂ ਪਤਾ ਕੀ ਹੈ?
ਜੀ।
ਜੀ।
ਜਿਹੜੀ ਉਹਦੇ ਇਹਨਾਂ ਨੇ ਗੁੰਡਾਗਰਦੀ ਕੀਤੀ ਨਾ, ਉਹ ਪਿੰਡ ਨੂੰ ਜਾ ਕੇ ਪੁੱਛੋ ਜਿੱਥੇ ਜਿੱਥੇ ਹੋਇਆ ਹੈ, ਜਿਹੜੇ ਪਿੰਡ ਜਿਹੜੇ ਗੁਆਂਢੀ ਗਾਂਢੀ ਸੀ।
ਜੀ ਜੀ।
ਹਾਂ।
ਜੀ।
ਠੀਕ ਹੈ ਸਰ, ਤੁਸੀਂ ਆਪਦਾ ਪੱਖ ਦਿੱਤਾ, ਧੰਨਵਾਦ ਜੀ।
ਜੀ, ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਜੀ, ਸ਼ੁਕਰੀਆ।